ਭਾਵੇਂ ਤੁਸੀਂ ਸ਼ਨੀਲ ਤੇ Velvet ਦੇ ਸੂਟ ਦੇ ਜਿਹੜੇ ਰੇਸ਼ੇ ਹੈ ਉਹ ਪੂਰਾ ਚੈੱਕ ਕਰਕੇ ਉਹਦੀ ਸੂਟ ਦੀ ਕਟਿੰਗ ਕਰਦੇ ਆ, ਪਰ ਤੁਸੀਂ ਕਦੇ ਨੋਟ ਕੀਤਾ ਕਿ ਕਈ ਵਾਰੀ ਕਈ ਭੈਣਾਂ ਦੇ ਸਲਵਾਰ ਜਿਹੜੀ ਪਾਈ ਹੁੰਦੀ ਉਹਦੇ ਵਿੱਚ ਜਿਹੜੇ ਦੋ ਕੁੰਦੇ ਆ ਉਹ ਪੂਰੀ ਅਲੱਗ ਹੀ ਚਮਕ ਮਾਰਦੇ ਆ। ਕਿਉਂ? ਕਿਉਂਕਿ ਆਪਣੀ ਪੂਰੀ ਸਲਵਾਰ ਦੇ ਨਾਲੋਂ ਜਿਹੜੇ ਦੋ ਕੁੰਦੇ ਆਪਾਂ ਵਿੱਚ ਪਾਉਨੇ ਆ ਉਹ ਉਲਟ ਕੱਟੇ ਜਾਂਦੇ ਆ ਤੇ ਦੋ ਕੁੰਦੇ ਬਿਲਕੁਲ ਸਲਵਾਰ ਦੇ ਨਾਲ ਹੁੰਦੇ ਆ, ਤੇ ਫਿਰ ਜਿਹੜੇ ਆਪਾਂ ਉਸ ਤਰੀਕੇ ਦੇ ਨਾਲ ਸੂਟ ਪਾਇਆ ਹੁੰਦਾ ਪੂਰਾ, ਤਾਂ ਉਹਦੀ ਲੁੱਕ ਹੈ ਜਿਹੜੀ ਉਹ ਸੋਹਣੀ ਨਹੀਂ ਲੱਗਦੀ। ਤੇ ਅੱਜ ਆਪਾਂ ਤੁਹਾਨੂੰ ਇਹੀ ਪ੍ਰੋਬਲਮ ਦਾ ਸੋਲੂਸ਼ਨ ਦੱਸਾਂਗੇ ਵੀ ਸ਼ਨੀਲ ਤੇ Velvet ਦੀ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਚਾਹੀਦੀ ਹੈ। ਤੇ ਜਿਹੜਾ ਅੱਜ ਆਪਣੇ ਕੋਲੇ ਸਲਵਾਰ ਦਾ ਨਾਪ ਹੈ, ਉਹਦੇ ਵਿੱਚ ਲੰਬਾਈ ਆਪਣੇ ਕੋਲੇ 37, ਮੂਹਰੀ ਯਾਨੀ ਕਿ ਪਹੁੰਚਾ 8 ਇੰਚ ਅਤੇ ਜਿਹੜੀ ਇਹਦੀ ਬੈਲਟ ਹੈ ਉਹ 24 ਇੰਚ ਰੈਡੀ ਹੈ। ਤੇ ਆਪਣੇ ਕੋਲੇ 2.5 ਮੀਟਰ ਕੱਪੜਾ ਹੈ। ਇਹਦੇ ਵਿੱਚ ਤੁਸੀਂ ਜਿਹੜੀਆਂ ਕੰਨੀਆਂ ਹੁੰਦੀਆਂ ਉਹਨਾਂ ਨੂੰ ਉਤਾਰ ਦੇਣਾ ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਜਿਵੇਂ ਆਹ ਪੂਰਾ ਪਨਾ ਹੈ ਇਹਦਾ, ਕਈ ਭੈਣਾਂ ਇਹ ਵੀ ਮੈਸੇਜ ਕਰਦੀਆਂ ਵੀ ਪਨਾ ਕਿਸ ਨੂੰ ਕਹਿੰਦੇ ਆ, ਕਈ ਥਾਵਾਂ ਤੇ ਇਹਨੂੰ ਵਰ ਕਹਿੰਦੇ ਆ, ਕਈ ਥਾਵਾਂ ਤੇ ਇਹਨੂੰ ਪਨਾ ਕਹਿੰਦੇ ਆ। ਇਹ ਕੱਪੜੇ ਦੀ ਪੂਰੀ ਵਿਡਥ ਹੁੰਦੀ ਹੈ, ਇਹਨੂੰ ਆਪਾਂ ਪਨਾ ਕਹਿੰਦੇ ਆ। ਤੇ ਇਹਨੂੰ ਤੁਸੀਂ ਇਦਾਂ ਡਬਲ ਕਰਕੇ ਰੱਖ ਲਓ। ਤੇ ਆਪਾਂ ਇਦਾਂ ਡਬਲ ਕਰਕੇ ਜਿਹੜਾ ਕੱਪੜੇ ਨੂੰ ਰੱਖ ਲਿਆ। ਇਹਦੀ ਜਿਹੜੀ ਸਿੱਧੀ ਸਾਈਡ ਹੈ ਉਹ ਅੰਦਰ ਹੈ ਤੇ ਉਲਟੀ ਸਾਈਡ ਇਹਦੀ ਆਪਾਂ ਬਾਹਰ ਕੱਢ ਲਈ ਹੈ। ਤੇ ਜਿਹੜਾ ਓਪਨ ਸਾਈਡ ਹੈ ਯਾਨੀ ਕਿ ਖੁੱਲਾ ਪਾਸਾ ਹੈ ਉਹ ਮੇਰੇ ਵੱਲ ਹੈ ਤੇ ਜਿਹੜਾ ਫੋਲਡ ਕੀਤਾ ਹੋਇਆ ਬੰਦ ਪਾਸਾ ਹੈ ਉਹ ਤੁਹਾਡੇ ਵੱਲ ਹੈ। ਇੱਥੇ ਜਿਹੜੀ ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਉਹਦਾ ਨਾਪ ਆਪਣੇ ਕੋਲੇ 37 ਹੈ। 37 ਦੇ ਵਿੱਚ ਆਪਾਂ ਇੱਕ ਜੋੜਾਂਗੇ ਜਿਹੜਾ ਕਿ 38 ਬਣ ਜੂਗਾ। ਜਿੰਨੀ ਤੁਸੀਂ ਬੈਲਟ ਬਣਾ ਰਹੇ ਹੋ, ਜਿਵੇਂ ਜੇ 4 ਇੰਚ ਬਣਾ ਰਹੇ ਹੋ ਤਾਂ ਇਹ 'ਚੋਂ 4 ਮਾਈਨਸ ਕਰ ਦਿਓ 38 ਚੋਂ। ਜੇ ਤੁਸੀਂ 5 ਇੰਚ ਦੀ ਬਣਾ ਰਹੇ ਹੋ ਬੈਲਟ ਤਾਂ 5 ਇੰਚ ਮਾਈਨਸ ਕਰ ਦਿਓ। ਇੱਥੇ ਆਪਾਂ 4 ਇੰਚ ਦੀ ਬੈਲਟ ਬਣਾ ਰਹੇ ਹਾਂ ਤਾਂ ਆਪਾਂ ਇੱਥੇ ਕਟਿੰਗ ਕਰਾਂਗੇ 34 ਇੰਚ ਦੀ। ਸਿੱਧਾ ਜਿਹਾ ਹਿਸਾਬ ਹੈ, ਜਿੰਨੀ ਲੈਂਥ ਹੈ ਉਹਦੇ ਵਿੱਚ ਇੱਕ ਨੂੰ ਪਲੱਸ ਕਰ ਲਓ। ਜਿਹੜਾ ਇੱਕ ਆਪਾਂ ਪਲੱਸ ਕੀਤਾ ਉਹ ਹੁੰਦਾ ਮਾਰਜਨ ਦਾ, ਆਪਣੇ ਵਲਾਂ ਦੇ ਵਿੱਚ ਅੱਧਾ ਇੰਚ ਆਉਂਦਾ ਤੇ ਨੀਚੇ ਪਹੁੰਚੇ ਦੇ ਕੋਲੇ ਜਿਹੜਾ ਉਹ ਸਿਲਾਈ ਦੇ ਵਿੱਚ ਆਉਂਦਾ, ਉਹ ਇਹ ਮਾਰਜਨ 1 ਇੰਚ ਹੈ। ਤੇ ਇਹਨੂੰ ਆਪਾਂ ਟੋਟਲ ਜਿਹੜਾ ਜੋੜ ਕੇ 38 ਬਣਾ ਲਿਆ। ਤੇ ਉਸ ਤੋਂ ਬਾਅਦ ਇਹਦੇ ਵਿੱਚੋਂ ਜਿੰਨੀ ਤੁਸੀਂ ਬੈਲਟ ਰੈਡੀ ਰੱਖਣੀ ਹੈ, ਰੈਡੀ ਨਾਪ ਬੈਲਟ ਦਾ ਇਹਦੇ ਵਿੱਚੋਂ ਮਾਈਨਸ ਕਰਕੇ ਬਾਕੀ ਆਪਾਂ ਤਿਆਰ ਨਾਪ ਬਣ ਜਾਂਦਾ, ਜਿਵੇਂ ਕਿ 34 ਇੱਥੇ ਆਪਾਂ ਕਟਿੰਗ ਕਰਾਂਗੇ। ਜਿਹੜੀ ਸਾਈਡ ਤੋਂ ਤੁਹਾਡੀਆਂ ਉੱਪਰੋਂ ਜਿਹੜੀਆਂ ਖੁੱਲੀਆਂ ਹੋਈਆਂ ਸਾਈਡਾਂ, ਉਧਰਲੀ ਸਾਈਡ ਤੋਂ ਤੁਸੀਂ ਮਿਣਨਾ ਸਟਾਰਟ ਕਰਨਾ ਤੇ ਤੁਸੀਂ ਜਿਹੜੀ ਬੰਦ ਸਾਈਡ ਹੈ ਤੁਹਾਡੀ, ਯਾਨੀ ਕਿ ਫੋਲਡ ਕੀਤੀ ਹੋਈ ਲੰਬੀ ਸਾਈਡ ਹੈ, ਉੱਥੋਂ ਤੁਸੀਂ ਇੰਚੀ ਟੇਪ ਨੂੰ ਰੱਖ ਕੇ 34 ਦੇ ਉੱਪਰ ਇੱਕ ਨਿਸ਼ਾਨ ਲਗਾ ਲਓ ਤੇ 34 ਇੰਚ ਤੇ ਹੀ ਤੁਸੀਂ ਇਧਰੋਂ ਵੀ ਇੱਕ ਨਿਸ਼ਾਨ ਲਗਾ ਦਿਓ ਤੇ ਇਹਦੇ ਉੱਪਰ ਸਿੱਧਾ ਇੱਕ ਆਪਾਂ ਮਾਰਕ ਲਗਾ ਲਾਂਗੇ। ਇਸ ਤਰ੍ਹਾਂ ਆਪਾਂ 34 ਇੰਚ ਤੇ ਨਿਸ਼ਾਨ ਸਿੱਧਾ ਲਗਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਧਰ ਲਗਾਵਾਂਗੇ ਆਸਣ ਤੇ ਨਿਸ਼ਾਨ, ਜਿਹੜਾ ਕਿ ਆਪਾਂ 10 ਇੰਚ ਆਸਣ ਇੱਥੇ ਰੱਖ ਰਹੇ ਹਾਂ। ਤੇ ਉਸ ਤੋਂ ਬਾਅਦ ਆਪਾਂ ਪਹੁੰਚਾ ਰੱਖਾਂਗੇ ਇੱਥੇ, ਜਿਵੇਂ ਆਪਣੇ ਕੋਲੇ 8 ਇੰਚ ਪਹੁੰਚਾ ਰੈਡੀ ਹੈ ਤਾਂ ਆਪਾਂ 8 ਉੱਪਰ ਇੱਕ ਨਿਸ਼ਾਨ ਲਗਾਵਾਂਗੇ।
ਤੇ ਇਸ ਤੋਂ 1.5 ਇੰਚ ਜ਼ਿਆਦਾ, 1.5 ਇੰਚ ਆਪਾਂ ਇਹਦੇ ਮਾਰਜਨ ਲਈ ਰੱਖਾਂਗੇ। ਤੁਸੀਂ ਇਸ ਵਿੱਚ 2 ਇੰਚ ਮਾਰਜਨ ਵੀ ਰੱਖ ਸਕਦੇ ਹੋ ਜੇ ਜ਼ਿਆਦਾ ਕੱਪੜਾ ਰੱਖਦੇ ਹੋ, ਵੈਸੇ 1.5 ਇੰਚ ਮਾਰਜਨ ਬਹੁਤ ਹੁੰਦਾ। ਆਪਾਂ 1.5 ਤੇ ਇੱਕ ਨਿਸ਼ਾਨੀ ਲਗਾ ਦਾਂਗੇ। ਟੋਟਲ ਜਿਹੜੀ ਇਹਦੀ ਲੰਬਾਈ ਹੈ ਉਹ ਇਸ ਤਰੀਕੇ ਦੇ ਨਾਲ 9.5 ਇੰਚ ਤੱਕ ਹੋ ਜੂਗੀ। ਤੇ ਉਸ ਤੋਂ ਬਾਅਦ ਤੁਸੀਂ ਲੈਗ ਕਰਵ ਦੇ ਨਾਲ ਇੱਥੋਂ ਸਿੱਧਾ ਨਿਸ਼ਾਨ ਇੱਥੋਂ ਤੱਕ ਲਗਾ ਲਓ। ਜਿੱਥੇ ਜਿੱਥੇ ਆਪਾਂ ਇਹ ਮਾਰਕ ਲਗਾਇਆ ਉੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਆਪਾਂ ਇੱਥੋਂ ਕੱਪੜੇ ਦੀ ਜਿਹੜੀ ਹੈ ਕਟਿੰਗ ਕਰ ਲਈ ਹੈ। ਹੁਣ ਆਪਾਂ ਇਹਦੇ ਉੱਪਰ 2 ਇੰਚ ਦੀ ਕਾਟ ਪਾਵਾਂਗੇ, ਜਿਹੜੀ ਕਿ ਇੱਥੋਂ ਆਪਾਂ ਜਿੱਧਰ ਆਪਣੀ ਬੰਦ ਸਾਈਡ ਹੈ ਉੱਥੋਂ ਆਪਾਂ 2 ਇੰਚ ਦੇ ਇੱਕ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਤੁਸੀਂ ਦੇਖਣਾ ਹੁੰਦਾ ਵੀ ਤੁਸੀਂ ਜਿਹੜਾ ਪਹੁੰਚ ਹੈ ਉਹ ਕਿੰਨੇ ਇੰਚ ਖੁੱਲਾ ਰੱਖ ਰਹੇ ਹੋ। ਜਿਵੇਂ ਆਪਾਂ ਇੱਥੇ 7.5 ਇੰਚ ਮੂਹਰੀ ਰੱਖ ਰਹੇ ਹਾਂ ਤਾਂ ਤੁਸੀਂ ਅੱਧਾ ਇੰਚ ਘੱਟ ਉੱਥੇ 7 ਇੰਚ ਤੇ ਇੱਕ ਨਿਸ਼ਾਨ ਲਗਾ ਦਿਓ ਤੇ ਇਸ ਤਰੀਕੇ ਦੇ ਨਾਲ ਇੱਥੋਂ ਤੁਸੀਂ ਇਹਦੀ ਕਾਟ ਪਾ ਦਿਓ। ਜਿਹੜੀ ਇਹ ਕਾਟ ਆਪਾਂ ਪਾਈ ਹੈ ਇਹਦੇ ਨਾਲ ਜਿਹੜੀ ਤੁਹਾਡੀ ਸਲਵਾਰ ਹੈ ਉਹ ਕਦੇ ਵੀ ਤੁਹਾਡੀ ਮੂਹਰੀ ਦੇ ਉੱਪਰ ਨਹੀਂ ਡਿੱਗੂਗੀ। ਜੇ ਤੁਹਾਡੀ ਫਰੰਟ ਸਾਈਡ ਦਾ ਨਾਪ ਇਸ ਤੋਂ ਜ਼ਿਆਦਾ ਜਿਵੇਂ 2.5 ਜਾਂ 3 ਇੰਚ ਡਾਊਨ ਹੈ ਤਾਂ ਤੁਸੀਂ ਉੱਥੋਂ ਤੱਕ ਕਾਟ ਵੀ ਇਹ ਪਾ ਸਕਦੇ ਹੋ। ਹੁਣ ਇਹ ਆਪਣੀ ਇੱਕ ਸਾਈਡ ਹੈ ਜਿਹੜੀ ਸਲਵਾਰ ਦੀ ਉਹ ਰੈਡੀ ਹੋ ਚੁੱਕੀ ਹੈ ਤੇ ਹੁਣ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਇਹਨੂੰ ਇਹਦੇ ਉੱਪਰ ਰੱਖ ਕੇ ਹੀ ਰੈਡੀ ਕਰਾਂਗੇ। ਹੁਣ ਆਪਾਂ ਇਸ ਕੱਪੜੇ ਨੂੰ ਇਸੇ ਤਰੀਕੇ ਦੇ ਨਾਲ ਹੀ ਅੱਗੇ ਵਿਛਾਵਾਂਗੇ ਤੇ ਇਹਦੇ ਉੱਪਰ ਉਹ ਕੱਪੜੇ ਨੂੰ ਰੱਖਾਂਗੇ। ਜਿਹੜੀ ਸ਼ਨੀਲ ਦੀ ਹੈ ਤੇ Velvet ਦੀ ਸਲਵਾਰ ਹੈ ਇਹਨੂੰ ਕਦੇ ਵੀ 4 ਫੋਲਡ ਕਰਕੇ ਆਪਾਂ ਨੂੰ ਨਹੀਂ ਕੱਟਣਾ ਚਾਹੀਦਾ। ਇਸੇ ਕਰਕੇ ਮੈਂ ਇਹਦੇ ਦੋ ਜਿਹੜੇ ਹੈ ਪੱਲੇ ਉਹ ਅਲੱਗ ਕੱਟੇ ਹੈ ਤੇ ਦੂਸਰਾ ਆਪਾਂ ਅਲੱਗ ਕੱਟਾਂਗੇ। ਜਿਵੇਂ ਆਪਾਂ ਇਹ ਪੀਸ ਕੱਟਿਆ ਸੀ ਸੇਮ ਉਸੇ ਤਰੀਕੇ ਦੇ ਨਾਲ ਆਪਾਂ ਉੱਪਰ ਰੱਖ ਕੇ ਇਹ ਦੂਸਰਾ ਜਿਹੜਾ ਪਾਸਾ ਹੈ ਉਹ ਵੀ ਰੈਡੀ ਕਰ ਲਿਆ। ਇਹ ਆਪਣੀ ਸਲਵਾਰ ਦੀ ਇੱਕ ਸਾਈਡ ਤਿਆਰ ਹੋ ਗਈ ਤੇ ਇਹ ਆਪਣੀ ਸਲਵਾਰ ਦੀ ਦੂਸਰੀ ਸਾਈਡ ਰੈਡੀ ਹੋ ਗਈ ਹੈ। ਤੁਸੀਂ ਸਿਰਫ ਧਿਆਨ ਕੀ ਰੱਖਣਾ ਹੈ, ਜਿਵੇਂ ਆਪਾਂ ਇਹ ਸਲਵਾਰ ਦੀ ਕਟਿੰਗ ਕੀਤੀ ਹੈ ਸਿੱਧੀ ਰੱਖ ਕੇ ਰੇਸ਼ੇ ਚੈੱਕ ਕਰਕੇ ਉਸੇ ਤਰੀਕੇ ਦੇ ਨਾਲ ਹੀ ਤੁਸੀਂ ਉਸੇ ਤਰ੍ਹਾਂ ਕੱਪੜੇ ਨੂੰ ਪਏ ਰਹਿਣ ਦੇਣਾ ਅੱਗੇ ਸਰਕਾ ਕੇ ਤੇ ਇਹ ਕੱਪੜੇ ਨੂੰ ਉੱਪਰ ਰੱਖ ਕੇ ਸੇਮ ਉੱਪਰ ਰੱਖ ਕੇ ਉਵੇਂ ਨਿਸ਼ਾਨ ਲਗਾ ਕੇ ਤੁਸੀਂ ਦੂਸਰੇ ਪੀਸ ਦੀ ਵੀ ਕਟਿੰਗ ਕਰ ਲੈਣੀ ਹੈ ਤੇ ਇਹ ਸਲਵਾਰ ਹੈ ਜਿਹੜੀ ਤੁਹਾਡੀ ਬਿਲਕੁਲ ਸਹੀ ਢੰਗ ਦੇ ਨਾਲ ਉਹਦੀ ਕਟਿੰਗ ਹੋ ਜੂਗੀ। ਸਲਵਾਰ ਦਾ ਪਣਾ ਆਪਾਂ ਜਿੰਨਾ ਮਰਜ਼ੀ ਯਾਨੀ ਕਿ ਖੁੱਲੀ ਸਲਵਾਰ ਬਣਾਉਣਾ ਚਾਹੁੰਦੇ ਆ ਓਨੀ ਇਹਦੇ 'ਚ ਬਣਾ ਸਕਦੇ ਆ। ਤੇ ਜੇ ਕੋਈ ਇਹ ਚਾਹੁੰਦਾ ਵੀ ਆਪਾਂ ਇਹਦੇ ਵਿੱਚ ਕੁੰਦੇ ਲਾਜ਼ਮੀ ਪਹੁੰਚੇ ਅਲੱਗ ਪਾਉਣੇ ਆ, ਕੁੰਦੇ ਪਾਉਣੇ ਹੀ ਪਾਉਣੇ ਆ, ਤਾਂ ਤੁਸੀਂ ਇਹਦੇ ਵਿੱਚ ਇੱਕ ਸਿਲਾਈ ਬਰੀਕ ਲਗਾ ਕੇ ਇਹਨੂੰ ਉਸ ਤਰੀਕੇ ਦੀ ਸਲਵਾਰ ਵੀ ਬਣਾ ਸਕਦੇ ਆ, ਪਰ ਕਦੇ ਵੀ ਇਹਦੇ ਵਿੱਚ ਉਲਟੇ ਕੁੰਦੇ ਤੁਸੀਂ ਨਹੀਂ ਪਾਉਣੇ। ਉਹਦੇ ਨਾਲ ਜਿਹੜੀ ਤੁਹਾਡੀ ਸਲਵਾਰ ਦੀ ਲੁੱਕ ਹੈ ਉਹ ਬਿਲਕੁਲ ਖਰਾਬ ਹੋ ਜਾਊਗੀ, ਸੋਹਣੀ ਨਹੀਂ ਲੱਗਣੀ। ਇਸ ਤਰੀਕੇ ਦੇ ਨਾਲ ਜੇ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ, ਯਾਨੀ ਕਿ ਇਕੱਠਾ ਪੱਲਾ ਰੱਖ ਕੇ ਆਪਾਂ ਇਹਦੀ ਕਟਿੰਗ ਕਰਾਂਗੇ, ਤਾਂ ਕਦੇ ਵੀ ਜਿਹੜੀ ਆਪਣੀ ਸਲਵਾਰ ਦੀ ਲੁੱਕ ਹੈ ਉਹ ਖਰਾਬ ਨਹੀਂ ਲੱਗੂਗੀ, ਬਹੁਤ ਸੋਹਣੀ ਲੱਗੂਗੀ। ਜਿਵੇਂ ਆਪਾਂ ਦੂਸਰੀਆਂ ਸਲਵਾਰਾਂ ਕੱਟਦੇ ਆ ਉਹਦੇ ਵਿੱਚ ਜਿਹੜੇ ਦੋ ਕੁੰਦੇ ਆ ਉਹ ਆਪਣੇ ਉਲਟ ਰਹਿ ਜਾਂਦੇ ਆ, ਕਿਉਂਕਿ ਦੇਖੋ ਸ਼ਨੀਲ ਤੇ Velvet ਦੀ ਸਲਵਾਰ ਹੈ, ਹੁਣ ਆਪਾਂ ਇਸ ਤਰੀਕੇ ਨਾਲ ਕੱਟੀ ਹੈ। ਜਿਹੜੀ ਮੈਂ ਆਪਦੀ ਪਹਿਲਾਂ ਸਿੰਪਲ ਸਲਵਾਰ ਦੀ ਕਟਿੰਗ ਆਪਾਂ ਦੱਸੀ ਸੀ, ਜੇ ਆਪਾਂ ਮੰਨ ਲਓ ਜਿਵੇਂ ਆਹ ਮੈਂ ਨਿਸ਼ਾਨ ਲਗਾ ਕੇ ਰੱਖਿਆ ਕੁੰਦਿਆਂ ਦਾ, ਜੇ ਆਪਾਂ ਇਸ ਤਰੀਕੇ ਦੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ, ਇਹਦੇ ਵਿੱਚ ਤੁਸੀਂ ਦੇਖੋ ਧਿਆਨ ਨਾਲ, ਸਾਰੇ ਰੇਸ਼ੇ ਆ ਜਿਹੜੇ ਉਹ ਇੱਕ ਸਾਈਡ ਤੇ ਹੀ ਜਾ ਰਹੇ ਆ ਆਪਣੇ। ਇਹਦੇ ਵਿੱਚ ਫਿਰ ਜਦੋਂ ਆਪਾਂ ਕਟਿੰਗ ਕਰ ਦਾਂਗੇ, ਜਿੱਥੇ ਆਪਾਂ ਨਿਸ਼ਾਨ ਲਗਾਇਆ, ਮੰਨ ਲਓ ਇੱਥੇ ਕਟਿੰਗ ਕਰ ਲਈ ਆਪਾਂ, ਇਹਦੇ ਜਿਹੜੇ ਦੋ ਕੁੰਦੇ ਹੋਣਗੇ ਉਹਨਾਂ ਦੇ ਰੇਸ਼ੇ ਇੱਕ ਸਾਈਡ ਤੇ ਜਾਣਗੇ ਤੇ ਜਿਹੜੇ ਆਹ ਵਾਲੇ ਦੋ ਕੁੰਦੇ ਹੋਣਗੇ ਇਹਨਾਂ ਦੇ ਰੇਸ਼ੇ ਜਿਹੜੇ ਅਲੱਗ ਸਾਈਡ ਤੇ ਜਾਣਗੇ। ਤੇ ਫਿਰ ਜਿਹੜੀ ਇਹਨਾਂ ਦੀ ਚਮਕ ਹੈ ਉਹ ਦੋਨੇ ਚਮਕ ਦੇ ਵਿੱਚ ਜਿਹੜਾ ਫਰਕ ਹੋਊਗਾ, ਜਿਹਦੇ ਨਾਲ ਇਹ ਸਲਵਾਰ ਪਾਈ ਵੀ ਬਿਲਕੁਲ ਸੋਹਣੀ ਨਹੀਂ ਲੱਗਣੀ। ਇਸੇ ਕਰਕੇ ਮੈਂ ਤੁਹਾਨੂੰ ਕਿਹਾ, ਜਦੋਂ ਵੀ ਆਪਾਂ ਸ਼ਨੀਲ ਦੀ ਸਲਵਾਰ ਜਾਂ Velvet ਦੀ ਸਲਵਾਰ ਕਟਿੰਗ ਕਰ ਰਹੇ ਹਾਂ ਤਾਂ ਉਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓ। ਜੇ ਤੁਸੀਂ ਫੇਰ ਇਸ ਤੋਂ ਜ਼ਿਆਦਾ ਬਣਾਉਣਾ ਚਾਹੁੰਦੇ ਆ, ਜਿਵੇਂ ਇਹਦਾ ਪਨੇ ਦਾ ਜਿੰਨਾ ਫੇਰ ਸੀ ਆਪਾਂ ਓਨਾ ਹੀ ਬਣਾਇਆ, ਪਰ ਜੇ ਬਾਈ ਚਾਂਸ ਤੁਹਾਨੂੰ ਐਦਾਂ ਵੀ ਮੈਂ ਭਾਰੀ ਸਲਵਾਰ ਇਸ ਤੋਂ ਵੀ ਜ਼ਿਆਦਾ ਪਾਉਣਾ ਚਾਹੁੰਦੀ ਹੈ, ਤਾਂ ਤੁਸੀਂ ਉਹਦੇ ਵਿੱਚ ਇੱਕ ਸਾਈਡ ਤੇ ਇੱਕ ਸਾਈਡ ਤੁਸੀਂ ਪੂਰੀ ਕਟਿੰਗ ਕਰ ਲੈਣੀ ਹੈ ਤੇ ਇੱਕ ਸਾਈਡ ਤੇ ਤੁਸੀਂ ਜਿਹੜਾ ਹੋਰ ਕੱਪੜਾ ਉਹਦੇ ਵਿੱਚ ਐਡ ਕਰ ਲੈਣਾ, ਜਿਹਨੂੰ ਆਪਾਂ ਕੁੰਦੀ ਕਹਿੰਦੇ ਹੁੰਦੇ ਆ। ਤੇ ਜਿਹੜੀ ਉਹ ਕੁੰਦੀ ਪਾਉਣੀ ਹੈ ਉਹ ਤੁਸੀਂ ਓਨੀ ਕੁ ਕੁੰਦੀ ਸਿੱਧਾ ਬਿਲਕੁਲ ਰੇਸ਼ਾ ਦੇਖ ਕੇ ਬਿਲਕੁਲ ਫਰੰਟ ਵਾਲੀ ਸਾਈਡ ਨਾਲ ਮੈਚ ਕਰਕੇ ਫੇਰ ਹੀ ਪਾਉਣੀ ਹੁੰਦੀ ਹੈ। ਇੱਥੇ ਜਿਹੜੀ ਆਪਣੀ ਬੈਲਟ ਹੈ ਉਹ ਆਪਾਂ ਨਾਲ ਦੀ ਹੀ ਪਾ ਰਹੇ ਹਾਂ। ਹੋ ਸਕੇ ਤਾਂ ਤੁਸੀਂ ਜਿਹੜੀ ਬੈਲਟ ਹੈ ਉਹ ਪਲੇਨ ਕਾਟਨ ਦਾ ਕੱਪੜਾ ਲੈ ਕੇ ਵੀ ਪਾ ਸਕਦੇ ਹੋ। ਜਿੰਨੀ ਤੁਹਾਡੀ ਬੈਲਟ ਦੀ ਲੰਬਾਈ ਹੈ, ਜਿਵੇਂ 24 ਇੰਚ ਹੈ, ਤਾਂ ਆਪਾਂ ਉਸ ਤੋਂ 1 ਇੰਚ ਜਾਂ 1.25 ਇੰਚ ਆਪਾਂ ਜ਼ਿਆਦਾ ਲੈਣਾ ਹੁੰਦਾ, ਜਿਹੜਾ ਕਿ ਇਹਦੇ ਮਾਰਜਨ ਵਿੱਚ ਆਉਂਦਾ ਦੋਨੇ ਸਾਈਡਾਂ ਦੀਆਂ ਸਿਲਾਈਆਂ ਲਈ। ਆਪਾਂ ਇੱਥੇ ਇਹਦਾ ਨਿਸ਼ਾਨ ਲਗਾ ਦਾਂਗੇ। ਵੈਸੇ ਮੈਂ ਤੁਹਾਨੂੰ ਆਪਦੀ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਸਿੰਪਲ ਸਲਵਾਰ ਦੇ ਵਿੱਚ ਬੈਲਟ ਦੀ ਜਿਹੜੀ ਕਟਿੰਗ ਹੈ ਉਹ ਕਰਨੀ ਦੱਸ ਚੁੱਕੀ ਹਾਂ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਤੇ ਜਿਹੜਾ ਆਪਾਂ ਇਹਦੇ ਵਿੱਚ ਨੇਫਾ ਫੋਲਡ ਕਰਨਾ ਹੈ ਜਾਂ ਆਪਣੇ ਵਲਾਂ ਦੇ ਵਿੱਚ ਕੱਪੜਾ ਆਉਣਾ ਹੈ, ਉਹ ਵੀ ਤੁਸੀਂ 3 ਇੰਚ ਜਾਂ 2.5 ਇੰਚ ਇਹਦੇ ਤੋਂ ਜ਼ਿਆਦਾ ਲੈ ਸਕਦੇ ਹੋ, ਜਿੰਨੀ ਤੁਹਾਡੀ ਬੈਲਟ ਰੈਡੀ ਹੁੰਦੀ ਹੈ। ਤੇ ਜੇ ਫਿਰ ਵੀ ਤੁਹਾਨੂੰ ਕੁਛ ਨਾ ਸਮਝ ਆਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਹਾਨੂੰ ਸਲਵਾਰ ਦਾ ਇਹ ਤਰੀਕਾ ਕਿਵੇਂ ਲੱਗਿਆ। ਬਿਗਨਰ ਲਈ ਸ਼ਨੀਲ ਤੇ Velvet ਦੀ ਸਲਵਾਰ ਕਟਿੰਗ ਕਰਨ ਦਾ ਇਹ ਸਭ ਤੋਂ ਸੌਖਾ ਤੇ ਬੈਸਟ ਤਰੀਕਾ ਹੈ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ, ਇਹਨਾਂ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੱਧ ਤੋਂ ਵੱਧ ਕਰੋ, ਕਿਉਂਕਿ ਜਿਹੜਾ ਆਪਣਾ ਬਿਲਕੁਲ ਫ੍ਰੀ ਆਫ ਕਾਸਟ ਕੋਰਸ ਸ਼ੁਰੂ ਕੀਤਾ ਹੋਇਆ ਹੈ ਬੇਸਿਕ ਟੂ ਐਡਵਾਂਸ, ਬਾਕੀ ਭੈਣਾਂ ਵੀ ਇਹਦਾ ਫਾਇਦਾ ਜਿਹੜਾ ਉਠਾ ਸਕਣ। ਤੇ ਜਿਹੜੇ ਨਵੇਂ ਆਏ ਹੋ, ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਹੋ, ਉਹ Tapa Fashion Boutique ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.